ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਿਊ ਵੀਡੀਓ ਦੇ ਵਿੱਚ, ਜਿਹਦੇ ਵਿੱਚ ਆਪਾਂ ਸਿੱਖਾਂਗੇ ਜੀ ਫੋਰ ਨਿਊ ਫਲਾਵਰਸ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਣੀ ਫਲਾਵਰ ਸੀਰੀਜ਼ ਚੱਲ ਰਹੀ ਹੈ, ਤਾਂ ਆਪਾਂ ਪਹਿਲਾਂ ਫੋਰ ਫਲਾਵਰਸ ਦੀ ਵੀਡੀਓ ਪਾਈ ਹੋਈ ਹੈ, ਤਾਂ ਜੇਕਰ ਤੁਸੀਂ ਨਵੇਂ ਹੋ ਤਾਂ ਪਹਿਲਾਂ ਉਹ ਵੀਡੀਓ ਜਾ ਕੇ ਦੇਖ ਸਕਦੇ ਹੋ ਅਤੇ ਸਿੱਖ ਸਕਦੇ ਹੋ। ਇਹ ਆਪਣਾ ਫਿਫਥ ਫਲਾਵਰ ਹੈ ਜੀ। ਆਪਾਂ ਬੁਲੀਅਨ ਸਟਿਚ ਦੇ ਨਾਲ ਇਹਨੂੰ ਰੈਡੀ ਕਰਾਂਗੇ। ਤਾਂ ਪਹਿਲਾਂ ਆਪਾਂ ਰਾਊਂਡ ਸ਼ੇਪ ਦੇ ਵਿੱਚ ਸਰਕਲ ਬਣਾ ਕੇ ਲਾਈਨਸ ਡਰੋ ਕਰ ਲੈਣੀ ਹੈ, then ਆਪਾਂ ਇਹਨੂੰ ਸਟਾਰਟ ਕਰਾਂਗੇ, ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜਿਸ ਤਰੀਕੇ ਨਾਲ ਆਪਾਂ ਬਣਾ ਰਹੇ ਹਾਂ। ਬੁਲੀਅਨ ਸਟਿਚ ਬਹੁਤ ਹੀ ਈਜ਼ੀ ਹੈ ਅਤੇ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਹੈ ਬੁਲੀਅਨ ਸਟਿਚ ਦੀ, ਠੀਕ ਹੈ। I hope ਤੁਸੀਂ ਸਿੱਖਿਆ ਹੋਵੇਗਾ। ਅਗਰ ਤੁਸੀਂ ਨਵੇਂ ਹੋ ਤਾਂ ਤੁਸੀਂ ਜਾ ਕੇ ਸਿੱਖ ਸਕਦੇ ਹੋ, ਆਪਣੇ ਪਲੇਲਿਸਟ ਦੇ ਵਿੱਚ ਆਪਾਂ ਕਲਾਸਿਸ ਦੀ ਵੀਡੀਓ ਪਾਈ ਹੋਈ ਹੈ, ਠੀਕ ਹੈ। ਤਾਂ ਬੁਲੀਅਨ ਸਟਿਚ ਦੇ ਨਾਲ ਆਪਾਂ ਪਹਿਲਾਂ ਰੋਜ਼ ਫਲਾਵਰ ਬਣਾਇਆ ਸੀ ਅਤੇ ਹੁਣ ਆਪਾਂ ਕੀ ਡਿਫਰੈਂਟ ਜਿਹੜਾ ਹੈਗਾ ਫਲਾਵਰ ਬਣਾਵਾਂਗੇ। ਤਾਂ ਬੁਲੀਅਨ ਸਟਿਚ ਦੇ ਨਾਲ ਆਪਾਂ ਬਹੁਤ ਸਾਰੇ ਜਿਹੜੇ ਹੈਗੇ ਆ ਫਲਾਵਰ ਬਣਾ ਸਕਦੇ ਹਾਂ ਡਿਫਰੈਂਟ ਸ਼ੇਪ ਦੇ ਕੇ। ਤਾਂ ਇਹ ਆਪਾਂ ਜਿਹੜਾ ਸਟਾਰ ਦੇ ਤਰ੍ਹਾਂ ਇੱਕ ਬਣਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਰਿਵਿਊ ਦਿਓ ਤੁਹਾਡਾ ਕਮੈਂਟ ਦੇ ਵਿੱਚ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤਾਂ ਪਹਿਲਾਂ ਆਪਾਂ ਕੋਰਨਰ ਤੋਂ ਉੱਪਰੋਂ ਜਿਹੜੀ ਹੈਗੀ ਸੂਈ ਨੂੰ ਕੱਢਣਾ, then ਆਪਾਂ ਸੈਂਟਰ 'ਚੋਂ ਸੂਈ ਨੂੰ ਉੱਪਰਲੇ ਹੀ ਕੋਰਨਰ 'ਤੇ ਲੈ ਕੇ ਜਾਣਾ ਜਿੱਥੋਂ ਆਪਾਂ ਪਹਿਲਾਂ ਕੱਢਿਆ ਸੀ, ਅਤੇ ਆਪਾਂ ਹਾਫ ਸੂਈ ਹੈ ਜਿਹੜੀ ਨੀਡਲ ਉਹਨੂੰ ਬਾਹਰ ਰੱਖਣਾ ਅਤੇ ਹਾਫ ਉਹਨੂੰ ਆਪਾਂ ਜਿਹੜੇ ਫੈਬਰਿਕ ਦੇ ਅੰਦਰ ਰੱਖਣਾ। ਉੱਪਰ ਧਾਗੇ ਨੂੰ ਲਪੇਟਣਾ ਅਕੋਰਡਿੰਗ ਟੂ ਜਿਹੜਾ ਫੈਬਰਿਕ ਹੈ, ਜਿੰਨਾ ਕੁ ਆਪਾਂ ਫੈਬਰਿਕ ਸੂਈ ਦੇ ਉੱਪਰ ਲਿਆ ਹੋਇਆ। Then ਆਪਾਂ ਸੂਈ ਨੂੰ ਕੱਢ ਲੈਣਾ ਅਤੇ ਨੀਚੇ ਆਪਾਂ ਉਹਨੂੰ ਬੰਦ ਕਰ ਦੇਣਾ, ਠੀਕ ਹੈ। ਇਸੇ ਤਰੀਕੇ ਨਾਲ ਆਪਾਂ ਰਿਪੀਟ ਕਰਦੇ ਜਾਣਾ ਇਹਨੂੰ। ਤਾਂ ਇਸ ਤਰੀਕੇ ਨਾਲ ਆਪਾਂ ਦੁਬਾਰਾ ਦੇਖੋ ਇੱਦਾਂ ਸੂਈ ਨੂੰ ਉੱਪਰ ਕੱਢਿਆ, ਹਾਫ ਉੱਪਰ ਧਾਗੇ ਨੂੰ ਲਪੇਟਿਆ, ਠੀਕ ਹੈ, ਅਤੇ ਇਹਨੂੰ ਸੂਈ ਨੂੰ ਬਾਹਰ ਕੱਢ ਕੇ ਇਹਨੂੰ ਬੈਕ ਲੈ ਆਉਣਾ ਥਰੈਡ ਨੂੰ, ਠੀਕ ਹੈ। ਬੈਕ ਲਿਆ ਕੇ ਇੱਦਾਂ ਸੈਂਟਰ 'ਚ ਹੀ ਆਪਾਂ ਸੂਈ ਨੂੰ ਨੀਚੇ ਲੈ ਜਾਂਗੇ, ਠੀਕ ਹੈ। ਇੱਕ ਸਟ੍ਰੇਟ ਬਣ ਜਾਂਦਾ ਇਹ ਸਟਿਚ, ਬੁਲੀਅਨ ਸਟਿਚ, ਠੀਕ ਹੈ। ਤਾਂ ਇਹਦੇ ਨਾਲ ਆਪਾਂ ਸਾਰੇ ਜਿਹੜੇ ਹੈਗਾ ਆਪਣਾ ਫਲਾਵਰ ਇਹਨੂੰ ਕਵਰ ਕਰ ਲਾਂਗੇ। ਇਹਨੂੰ ਆਪਾਂ ਨਾ ਹੀ ਤਾਂ ਜ਼ਿਆਦਾ ਲਪੇਟਣਾ ਹੁੰਦਾ, ਠੀਕ ਹੈ, ਵੀ ਜੇਕਰ ਹੁਣ ਮੰਨ ਕੇ ਚੱਲੋ ਜਿੱਦਾਂ ਆਪਾਂ ਲਾਈਨ ਬਣੀ ਹੋਈ ਹੈ, ਠੀਕ ਹੈ, ਇਹਦੇ 'ਤੇ ਮੈਂ ਮਿਨੀਮਮ ਬਾਰਾਂ, ਠੀਕ ਹੈ, ਉੱਪਰ ਬਾਰਾਂ ਵਾਰ ਲਪੇਟਿਆ ਥਰੈਡ ਨੂੰ, ਠੀਕ ਹੈ। ਜੇਕਰ ਹੁਣ ਇਹਦੇ ਉੱਪਰ ਆਪਾਂ ਟਵੰਟੀ ਟਾਈਮਸ, ਠੀਕ ਹੈ, ਲਪੇਟਾਂਗੇ ਤਾਂ ਉਹ ਲੂਜ਼ ਰਹਿ ਜਾਏਗਾ ਅਤੇ ਉਸ ਤਰ੍ਹਾਂ ਆਪਾਂ ਨੂੰ ਇਹਦੀ ਫਿਨਿਸ਼ ਨਹੀਂ ਆਏ ਫਿਨਿਸ਼ਿੰਗ ਨਹੀਂ ਆਏਗੀ, ਠੀਕ ਹੈ। ਅਗਰ ਤੁਸੀਂ ਇਹਦੇ ਉੱਤੇ ਮੰਨ ਕੇ ਚੱਲੋ ਪੰਜ ਜਾਂ ਛੇ ਵਾਰ ਲਪੇਟਦੇ ਹੋ ਤਾਂ ਉਹ ਵੀ ਨਹੀਂ ਸਹੀ ਹੈਗਾ। ਸੋ ਅੰਦਾਜ਼ਾ ਜਿਹਾ ਲਗਾ ਲਿਆ ਕਰੋ ਵੀ ਇੰਨਾ ਕੁ ਵਾਰ ਲਪੇਟਾਂਗੇ ਤਾਂ ਸੈੱਟ ਆ ਜਾਏਗਾ, ਤਾਂ ਉਸ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਲਿਆ ਕਰੋ, ਠੀਕ ਹੈ। ਬਾਕੀ ਤੁਸੀਂ ਪ੍ਰੈਕਟਿਸ ਕਰਦੇ ਰਹੋਗੇ ਤਾਂ ਉਹਦੇ ਨਾਲ ਤੁਹਾਡੇ ਹੱਥ ਦੀ ਜਿਹੜੀ ਸਫਾਈ ਆ ਜਾਏਗੀ ਅਤੇ ਤੁਹਾਨੂੰ ਸਹੀ ਜਿਹੜਾ ਹੈਗਾ ਅੰਦਾਜ਼ਾ ਲਾਉਣਾ ਆ ਜਾਏਗਾ ਵੀ ਕਿੰਨਾ ਕੁ ਫੈਬਰਿਕ ਆਪਾਂ ਚੱਕਣਾ ਅਤੇ ਕਿੰਨੇ ਕੁ ਵਾਰ ਲਪੇਟਣਾ। ਅਤੇ ਪ੍ਰੈਕਟਿਸ ਦੇ ਨਾਲ ਹੀ ਜਿਹੜਾ ਹੈਗਾ ਉਹ ਆਪਣਾ ਜਿਹੜੇ ਸਫਾਈ ਹੁੰਦੀ ਹੈ ਹੱਥ ਦੀ। ਸੋ ਪ੍ਰੈਕਟਿਸ ਕਰਦੇ ਰਿਹਾ ਕਰੋ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ। ਜੇਕਰ ਤੁਸੀਂ ਨਿਊ ਹੋ, ਬਿਗਨਰ ਹੋ, ਤਾਂ ਪ੍ਰੈਕਟਿਸ is must ਹੈ, ਠੀਕ ਹੈ। ਇਸ ਤਰੀਕੇ ਨਾਲ ਇਹਨੂੰ ਆਪਾਂ ਕੰਪਲੀਟ ਕਰਦੇ ਜਾਵਾਂਗੇ। ਬਹੁਤ ਹੀ ਈਜ਼ੀ ਹੈ। ਅਤੇ ਇਹ ਫਲਾਰ ਤੁਸੀਂ ਜਿਹੜਾ ਹੁਣ ਸਮਰ ਦੇ ਲਈ ਜੋ ਆਪਾਂ ਸਿੰਪਲ ਅਤੇ ਸੋਬਰ ਜਿਹੇ ਸੂਟ ਬਣਾਉਂਦੇ ਹਾਂ, ਬੂਟੀ ਵਾਲੇ ਸੂਟ ਕਹਿ ਦਿੰਦੇ ਹਾਂ, ਤਾਂ ਉਹਦੇ ਉੱਪਰ ਤੁਸੀਂ ਇਸ ਜਿਹੜਾ ਹੈਗਾ ਫਲਾਰ ਨੂੰ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਸੂਟ ਬਣ ਕੇ ਰੈਡੀ ਹੋਵੇਗਾ। ਤਾਂ ਤੁਸੀਂ ਡਿਫਰੈਂਟ ਜਿਹੜਾ ਹੈਗਾ ਕਲਰ ਯੂਜ਼ ਕਰ ਸਕਦੇ ਹੋ ਬੂਟੀ ਦੇ ਲਈ, ਮਲਟੀ ਕਲਰ ਦੀਆਂ ਬੂਟੀਜ਼ ਬਣਾ ਸਕਦੇ ਹੋ। ਇੱਦਾਂ ਫਲਾਰ, ਛੋਟੇ ਛੋਟੇ ਫਲਾਰ ਬਣਾ ਕੇ ਸੂਟ ਦੇ ਉੱਪਰ ਤਾਂ ਤੁਸੀਂ ਉਹਨੂੰ ਡੈਕੋਰੇਟ ਕਰ ਸਕਦੇ ਹੋ, ਠੀਕ ਹੈ ਜੀ। ਪਲੇਨ ਸੂਟ ਨੂੰ ਬਹੁਤ ਹੀ ਸੋਹਣੀ ਲੁੱਕ ਬਣ ਕੇ ਆਉਂਦੀ ਹੈ। ਜਾਂ ਫਿਰ ਤੁਸੀਂ ਇਹਨਾਂ ਦਾ ਬੰਚ ਵੀ ਬਣਾ ਸਕਦੇ ਹੋ, ਇਕੱਠੇ ਬਣਾ ਕੇ ਇੱਕ ਜਗ੍ਹਾ 'ਤੇ ਜਿੱਦਾਂ, ਤਾਂ ਉਸ ਤਰੀਕੇ ਨਾਲ ਵੀ ਇਹਨੂੰ ਤੁਸੀਂ ਬਣਾ ਕੇ ਸੂਟ ਨੂੰ ਡੈਕੋਰੇਟ ਕਰ ਸਕਦੇ ਹੋ, ਠੀਕ ਹੈ ਜੀ। I hope ਤੁਹਾਨੂੰ ਆਪਣੀ ਵੀਡੀਓਜ਼ ਪਸੰਦ ਆ ਰਹੀਆਂ ਹੋਣਗੀਆਂ, ਤਾਂ ਇੱਕ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਰਹੇ ਅਤੇ ਆਪਾਂ ਹੋਰ ਵੀਡੀਓਜ਼ ਜਿਹੜੀਆਂ ਲੈ ਕੇ ਆਉਂਦੇ ਰਹੀਏ ਅਤੇ ਤੁਸੀਂ ਵੀ ਫਰੀ ਆਫ ਕੋਸਟ ਜਿਹੜੇ ਹੈਗੇ ਆ ਸਿੱਖ ਸਕੋ, ਠੀਕ ਹੈ ਜੀ। ਇਹ ਹੁਣ ਆਪਣਾ ਲਾਸਟ ਵਾਲਾ ਰਹਿ ਗਿਆ, ਇਹਨੂੰ ਆਪਾਂ ਕੰਪਲੀਟ ਕਰ ਲਾਂਗੇ, ਠੀਕ ਹੈ ਜੀ।
ਠੀਕ ਹੈ ਜੀ, ਇਹ ਆਪਣਾ ਫਲਾਰ ਬਣ ਗਿਆ। ਅਤੇ ਇਹਦੇ ਆਪਾਂ ਸੈਂਟਰ 'ਚ ਜਿਹੜਾ ਜਾਂ ਤਾਂ ਤੁਸੀਂ ਪਰਲ ਲਗਾ ਸਕਦੇ ਹੋ, ਅਤੇ ਆਪਾਂ ਇੱਕ ਵਾਰੀ ਤੁਹਾਨੂੰ ਦੱਸਣ ਦੇ ਲਈ ਨੋਟ ਵਰਕ ਨੋਟ ਹੀ ਲਗਾ ਰਹੇ ਹਾਂ ਇੱਕ ਟੂ ਟਾਈਮ ਲਪੇਟ ਕੇ, ਤਾਂ ਇਹਨੂੰ ਇੱਦਾਂ ਨੋਟ ਬਣਾ ਦਿੰਦੇ ਹਾਂ। ਠੀਕ ਹੈ, ਇਸ ਤਰੀਕੇ ਨਾਲ ਆਪਣਾ ਜਿਹੜਾ ਹੈਗਾ ਛੋਟਾ ਜਿਹਾ ਫਲਾਰ ਰੈਡੀ ਹੋ ਜਾਏਗਾ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਅੱਜ ਦਾ ਆਪਣਾ ਸੈਕਿੰਡ ਫਲਾਰ ਆ। ਉਸੇ ਤਰੀਕੇ ਨਾਲ ਆਪਾਂ ਰਾਊਂਡ ਸਰਕਲ ਬਣਾ ਲੈਣਾ ਅਤੇ ਆਪਾਂ ਇਹਨੂੰ ਲੇਜ਼ੀ ਡੇਜ਼ੀ ਦੇ ਨਾਲ ਪਹਿਲਾਂ ਬਣਾ ਲਾਂਗੇ ਫਲਾਰ ਨੂੰ। ਠੀਕ ਹੈ, ਇਹਦੇ ਵਿੱਚ ਆਪਾਂ ਦੋ ਸਟਿਚ ਯੂਜ਼ ਕਰਾਂਗੇ, ਲੇਜ਼ੀ ਡੇਜ਼ੀ ਪਲੱਸ ਆਪਣਾ ਆਊਗਾ ਬਟਨ ਹੋਲ ਸਟਿਚ। ਠੀਕ ਹੈ, ਤਾਂ ਇਹਨਾਂ ਨੂੰ ਆਪਾਂ ਬਲੈਂਕਟ ਸਟਿਚ ਵੀ ਕਹਿ ਦਿੰਦੇ ਹਾਂ ਬਟਨ ਹੋਲ ਨੂੰ। ਤਾਂ ਆਪਾਂ ਇਹ ਦੋ ਸਟਿਚ ਜਿਹੜੇ ਯੂਜ਼ ਕਰਾਂਗੇ ਫਲਾਰ ਨੂੰ ਬਣਾਉਣ ਦੇ ਲਈ। ਪਹਿਲਾਂ ਆਪਾਂ ਲੇਜ਼ੀ ਡੇਜ਼ੀ ਦੇ ਨਾਲ ਰੈਡੀ ਕਰ ਲਾਂਗੇ, then ਆਪਾਂ ਜਿਹੜਾ ਹੈਗਾ blanket stitch, button hole stitch ਕਹਿ ਦਿੰਦੇ ਹਾਂ, ਉਹਦੇ ਨਾਲ ਇਹਨੂੰ ਆਪਾਂ ਪੈਟਲ ਬਣਾਵਾਂਗੇ। ਠੀਕ ਹੈ, ਤਾਂ ਪਹਿਲਾਂ ਆਪਾਂ ਇਹਨੂੰ ਲੇਜ਼ੀ ਡੇਜ਼ੀ ਦੇ ਨਾਲ ਕੰਪਲੀਟ ਕਰ ਲੈਂਦੇ ਹਾਂ। ਜੇਕਰ ਤੁਸੀਂ ਲੇਜ਼ੀ ਡੇਜ਼ੀ ਨੂੰ ਸਿੱਖਣਾ ਚਾਹੁੰਦੇ ਹੋ ਤਾਂ ਆਪਣੀ ਪੁਰਾਣੀ ਵੀਡੀਓ ਜਿਹੜੀ ਆ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਪਲੇਲਿਸਟ ਦੇ ਵਿੱਚ। ਠੀਕ ਹੈ, ਬਹੁਤ ਹੀ ਈਜ਼ੀ ਸਟਿਚ ਹੈ। ਇਹਨੂੰ ਆਪਾਂ ਲੇਜ਼ੀ ਡੇਜ਼ੀ ਦੇ ਨਾਲ ਪਹਿਲਾਂ ਕੰਪਲੀਟ ਕਰ ਲਾਂਗੇ। ਠੀਕ ਹੈ ਜੀ। ਇਹ ਆਪਣੀ ਲਾਸਟ ਪੈਟਲ ਆ, ਇਹਨੂੰ ਆਪਾਂ ਕੰਪਲੀਟ ਕਰ ਲੈਂਦੇ ਹਾਂ। ਤਾਂ ਦੇਖ ਸਕਦੇ ਹੋ ਲੇਜ਼ੀ ਡੇਜ਼ੀ ਦਾ ਆਪਣਾ ਫਲਾਰ ਬਣ ਗਿਆ। ਹੁਣ ਅੱਗੇ ਨੈਕਸਟ ਆਪਾਂ ਪੈਟਲ ਬਣਾਵਾਂਗੇ। ਇੱਦਾਂ ਪੈਟਲ ਇੱਕ ਆਪਾਂ ਸਟਿਚ ਜਿਹੜਾ ਲੇਜ਼ੀ ਡੇਜ਼ੀ ਦਾ ਉਹਦੇ ਸੈਂਟਰ 'ਚੋਂ ਥਰੈਡ ਨੂੰ ਕੱਢਣਾ ਇਸ ਤਰੀਕੇ ਨਾਲ ਸੂਈ, then ਆਪਾਂ ਇੱਦਾਂ ਉਹਦੇ ਇੱਕ ਸਾਈਡ ਤੋਂ ਉਹਦੇ ਨੀਚੋਂ ਦੀ ਸੂਈ ਨੂੰ ਕੱਢ ਕੇ ਤਾਂ ਧਾਗਾ ਜਿਹੜਾ ਉੱਪਰ ਦੀ ਲੈ ਕੇ ਆਉਣਾ। ਠੀਕ ਹੈ, ਇਸ ਤਰੀਕੇ ਨਾਲ ਇੱਦਾਂ ਆਪਾਂ ਇੱਧਰਲੇ ਧਾਗੇ ਨੂੰ ਜਿਹੜਾ ਆਪਣਾ ਨੀਡਲ ਦੇ ਵਿੱਚ ਉਹਨੂੰ ਇੱਕ ਸਾਈਡ 'ਤੇ ਰੱਖਾਂਗੇ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜਿਵੇਂ ਇੱਦਾਂ ਸਾਈਡ 'ਤੇ, then needle ਨੂੰ ਆਪਾਂ ਜਿਹੜਾ ਲੇਜ਼ੀ ਡੇਜ਼ੀ ਵਾਲਾ ਟਾਂਕਾ ਉਹਦੇ ਨੀਚੇ ਦੀ ਕੱਢਣਾ। ਠੀਕ ਹੈ, ਤੇ ਇਸ ਤਰੀਕੇ ਨਾਲ ਇਹ ਆਪਣਾ ਸਟਿਚ ਬਣਦਾ ਜਾਵੇਗਾ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ। ਠੀਕ ਹੈ, ਬਾਹਲਾ ਟਾਈਟ ਵੀ ਨਹੀਂ ਰੱਖਣਾ ਇਹਨੂੰ, ਬਸ ਇਸ ਤਰੀਕੇ ਨਾਲ ਬਣਾਉਂਦੇ ਜਾਣਾ। ਠੀਕ ਹੈ, ਇੱਦਾਂ।
ਹੁਣ ਆਪਾਂ ਨੀਡਲ ਨੂੰ ਇੱਧਰੋਂ ਨੀਚੇ ਲੈ ਜਾਵਾਂਗੇ, ਠੀਕ ਹੈ। ਤਾਂ ਹੁਣ ਆਪਾਂ ਦੂਸਰੀ ਸਾਈਡ ਆ ਜਿਹੜੀ ਲੇਜ਼ੀ ਡੇਜ਼ੀ ਦੀ, ਠੀਕ ਹੈ, ਤਾਂ ਉਹਦੇ ਵਿੱਚੋਂ ਇਹਨੂੰ ਸੇਮ ਹੀ ਉਸੇ ਤਰੀਕੇ ਨਾਲ ਕਰਾਂਗੇ। ਉੱਪਰ ਰੱਖਣਾ ਥਰੈਡ, ਠੀਕ ਹੈ, then lazy Daisy ਵਾਲਾ ਜਿਹੜਾ ਸਟਿਚ ਆਪਾਂ ਉਹਦੇ ਉਹਨੂੰ ਆਪਾਂ ਚੱਕਣਾ ਇਸ ਤਰੀਕੇ ਨਾਲ, ਸੂਈ ਨੀਚੇ ਦੀ ਲੈ ਕੇ ਜਾਣੀ ਹੈ, ਤਾਂ ਇਸ ਤਰੀਕੇ ਨਾਲ ਬਣਦਾ ਜਾਏਗਾ। ਇਹ ਸਟਿਚ ਆਪਣੇ ਜਿੰਨੇ ਕੁ ਆਪਣੇ ਤੁਸੀਂ ਪਹਿਲਾਂ ਲੇਜ਼ੀ ਡੇਜ਼ੀ ਦੀ ਪੈਟਲ ਸਟਿਚ ਬਣਾਇਆ ਹੋਇਆ, ਉਸ ਅਕੋਰਡਿੰਗ ਹੀ ਆਪਾਂ ਇਹਦੇ ਵਿੱਚ ਬਾਅਦ 'ਚ ਸਟਿਚਿਸ ਲਗਾਉਣੇ ਆ। ਅਤੇ ਇਹ ਆਪਣਾ ਜਿਹੜਾ ਹੈਗਾ ਬਟਨ ਹੋਲ ਸਟਿਚ ਜਿਹੜਾ ਉਹ ਯੂਜ਼ ਕਰ ਰਹੇ ਹਾਂ ਆਪਾਂ ਇਹਨੂੰ ਪੈਟਲ ਨੂੰ ਬਣਾਉਣ ਦੇ ਲਈ, ਜਿਹਨੂੰ ਆਪਾਂ ਬਲੈਂਕਟ ਸਟਿਚ ਵੀ ਕਹਿ ਦਿੰਦੇ ਹਾਂ, ਇਸ ਤਰੀਕੇ ਨਾਲ, ਠੀਕ ਹੈ। ਜਾਂ ਫਿਰ ਇੱਦਾਂ ਤੁਸੀਂ ਉੱਪਰ ਦੀ ਸੂਈ ਦੇ ਧਾਗੇ ਨੂੰ ਘੁਮਾ ਕੇ, ਠੀਕ ਹੈ, ਬਣਾ ਸਕਦੇ ਹੋ, ਜਾਂ ਫਿਰ ਧਾਗੇ ਨੂੰ ਪਹਿਲਾਂ ਹੀ ਆਪਾਂ ਸਾਈਡ 'ਤੇ ਰੱਖ ਲੈਣਾ, ਠੀਕ ਹੈ, ਇਸ ਤਰੀਕੇ ਨਾਲ। ਦੇਖੋ ਇੱਧਰੋਂ ਨਿਕਲ ਗਿਆ ਅਤੇ ਇੱਧਰੋਂ ਦੀ ਆਪਾਂ ਉੱਪਰ ਦੀ ਸੂਈ 'ਤੇ ਘੁਮਾ ਤਾ, ਠੀਕ ਹੈ। ਇਸ ਤਰੀਕੇ ਨਾਲ ਬਾਅਦ 'ਚ ਆਪਾਂ ਸੈਂਟਰ 'ਚ ਇੱਥੇ ਕੋਲੋਂ ਸੂਈ ਨੂੰ ਨੀਚੇ ਲੈ ਜਾਵਾਂਗੇ, ਠੀਕ ਹੈ। ਅਤੇ ਇਹ ਆਪਣੀ ਇੱਕ ਪੈਟਲ ਹੈ ਜਿਹੜੀ ਉਹ ਬਣ ਕੇ ਰੈਡੀ ਹੋ ਚੁੱਕੀ ਹੈ। ਇਸੇ ਤਰੀਕੇ ਨਾਲ ਹੀ ਆਪਾਂ ਬਾਕੀ ਪੈਟਲ ਆ ਜਿਹੜੀਆਂ ਉਹਨਾਂ ਨੂੰ ਬਣਾਵਾਂਗੇ। ਤਾਂ ਤੁਸੀਂ ਦੂਸਰੀ ਤੋਂ ਧਿਆਨ ਨਾਲ ਦੇਖ ਸਕਦੇ ਹੋ, ਸੈਂਟਰ 'ਚੋਂ ਸੂਈ ਨੂੰ ਕੱਢਿਆ, ਧਾਗੇ ਨੂੰ ਸਾਈਡ 'ਤੇ ਰੱਖਿਆ, ਲੇਜ਼ੀ ਡੇਜ਼ੀ ਵਾਲੇ ਸਟਿਚ 'ਚੋਂ ਆਪਾਂ ਨੂੰ ਥਰੈਡ ਨੂੰ ਉੱਪਰ ਚੱਕਿਆ, ਠੀਕ ਹੈ, ਉਹਦੇ ਨੀਚੇ ਦੀ ਸੂਈ ਲੈ ਕੇ ਗਏ ਅਤੇ ਉਹਨੂੰ ਇੱਦਾਂ ਕਰ ਲਿਆ, ਠੀਕ ਹੈ। ਹੁਣ then second time ਇਸੇ ਪ੍ਰੋਸੈਸ ਨੂੰ ਆਪਾਂ ਰਿਪੀਟ ਕਰਦੇ ਜਾਣਾ, ਠੀਕ ਹੈ। ਜਿੰਨੀਆਂ ਵੀ ਪੈਟਲਸ ਬਣਾਉਣੀਆਂ ਉਹਦੇ ਵਿੱਚ ਆਪਾਂ ਸੇਮ ਪ੍ਰੋਸੈਸ ਹੀ ਯੂਜ਼ ਕਰਾਂਗੇ। ਤਾਂ ਇਸ ਤਰੀਕੇ ਨਾਲ ਇਹਨੂੰ ਆਪਾਂ ਕੰਪਲੀਟ ਕਰ ਲਾਂਗੇ, ਠੀਕ ਹੈ ਜੀ। ਆਪਾਂ ਥੋੜ੍ਹਾ ਜਿਹਾ ਜਲਦੀ ਇਹਨੂੰ ਬਣਾ ਲੈਂਦੇ ਹਾਂ, ਕਿਉਂਕਿ ਜੇਕਰ ਆਪਾਂ ਸਲੋ ਸਪੀਡ ਦੇ ਵਿੱਚ ਹੀ ਬਣਾਉਂਦੇ ਹਾਂ ਤਾਂ ਆਪਣੀ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਚੱਲ ਜਾਂਦੀ ਹੈ, ਤਾਂ ਇਸ ਲਈ ਆਪਾਂ ਥੋੜ੍ਹਾ ਜਿਹਾ ਜਲਦੀ ਬਣਾ ਰਹੇ ਹਾਂ, ਠੀਕ ਹੈ। ਤਾਂ ਇੱਦਾਂ ਹੀ ਆਪਾਂ ਸਾਰੀਆਂ ਜਿਹੜੀਆਂ ਪੈਟਲ ਉਹਨਾਂ ਨੂੰ ਕੰਪਲੀਟ ਕਰ ਲਾਂਗੇ, ਠੀਕ ਹੈ ਜੀ।
ਇਹਨੂੰ ਆਪਾਂ ਕਰ ਲਿਆ ਕੰਪਲੀਟ। ਇਹ ਹੁਣ ਆਪਣੀ ਲਾਸਟ ਪੈਟਲ ਰਹਿ ਗਈ। ਤੁਸੀਂ ਦੇਖ ਸਕਦੇ ਹੋ ਲੁੱਕ ਬਹੁਤ ਹੀ ਵਧੀਆ ਆ ਰਹੀ ਹੈ ਫਲਾਰ ਦੀ। ਤੇ ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਐਂਡ ਵਾਲੀ ਪੈਟਲ ਹੈ ਜਿਹੜੀ, ਇਹਨੂੰ ਕਰ ਲਾਂਗੇ ਕੰਪਲੀਟ। ਠੀਕ ਹੈ ਜੀ। I hope ਤੁਹਾਨੂੰ ਸਮਝ ਆ ਰਿਹਾ ਹੋਵੇਗਾ। ਅਗਰ ਕੋਈ ਵੀ ਡਾਊਟ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ ਕਿ ਤੁਹਾਨੂੰ ਕੁਝ ਚੀਜ਼ ਸਮਝ ਨਹੀਂ ਆ ਰਹੀ ਜਾਂ ਫਿਰ ਤੁਹਾਨੂੰ ਕਿੱਦਾਂ ਲੱਗਿਆ ਫਲਾਰ। ਠੀਕ ਹੈ। ਤੇ ਇਹ ਆਪਣਾ ਲਾਸਟ ਫਲਾਰ, ਲਾਸਟ ਪੈਟਲ ਹੈ ਤੇ ਇਹਨੂੰ ਆਪਾਂ ਕਰ ਦਾਂਗੇ ਕੰਪਲੀਟ। ਠੀਕ ਹੈ ਜੀ। ਇਹ ਹੁਣ ਹੋ ਗਿਆ ਆਪਣਾ ਫਲਾਰ ਕੰਪਲੀਟ। ਠੀਕ ਹੈ, ਇਸ ਤਰੀਕੇ ਨਾਲ ਤੇ ਬਹੁਤ ਹੀ ਸੋਹਣਾ ਰੈਡੀ ਹੋਇਆ। ਠੀਕ ਹੈ ਜੀ। ਅੱਗੇ ਆਪਣਾ ਆ ਗਿਆ ਜੀ ਥਰਡ ਫਲਾਰ। ਹੁਣ ਆਪਾਂ ਥਰਡ ਫਲਾਰ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ ਇੱਦਾਂ ਆਪਾਂ ਲਾਈਨਸ ਡਰਾ ਕੀਤੀਆਂ ਹੋਈਆਂ, ਤਾਂ ਇਹਨਾਂ ਨੂੰ ਪਹਿਲਾਂ ਆਪਾਂ ਸਾਰੀਆਂ ਨੂੰ ਕੀ ਆ ਕਵਰ ਕਰ ਲਾਂਗੇ ਲਾਈਨਸ ਨੂੰ। ਠੀਕ ਹੈ, ਇਸ ਤਰੀਕੇ ਨਾਲ ਜਿੱਦਾਂ ਆਪਾਂ ਪੈਟਰਨ ਬਣਾਇਆ ਹੋਇਆ ਉਹਨੂੰ ਸਾਰੇ ਨੂੰ ਕਵਰ ਕਰ ਲਾਂਗੇ ਸਿੰਗਲ ਸਟਿਚ ਦੇ ਨਾਲ। ਸਿੰਗਲ ਸਟ੍ਰੇਟ ਸਟਿਚ ਹੀ ਆਪਣਾ ਇਹ। ਇੱਦਾਂ ਆਪਾਂ ਇਹਨੂੰ ਸਾਰੇ ਨੂੰ ਬਣਾ ਲੈਣਾ। ਠੀਕ ਹੈ, ਬਹੁਤ ਹੀ ਈਜ਼ੀ ਹੈ। ਇਹਨੂੰ ਆਪਾਂ ਜਲਦੀ ਜਲਦੀ ਕੰਪਲੀਟ ਕਰ ਲੈਂਦੇ ਹਾਂ। ਠੀਕ ਹੈ, ਤਾਂ ਇਸ ਤੋਂ ਬਾਅਦ ਆਪਾਂ ਬਣਾਵਾਂਗੇ ਸੋਹਣਾ ਜਿਹਾ ਫਲਾਰ। ਇੱਦਾਂ ਦੋ ਲਾਈਨਸ ਦੇ ਆਪਾਂ ਸੈਂ ਵਿਚਾਲ ਦੀ ਬਿਲਕੁਲ ਨੀਚੋਂ, ਠੀਕ ਹੈ, ਉੱਥੋਂ ਆਪਾਂ ਸੂਈ ਨੂੰ ਕੱਢਣਾ। Then ਆਪਾਂ ਇੱਕ ਲਾਈਨ ਆ ਜਿਹੜੀ ਉਹਦੇ ਨੀਚੋਂ ਦੀ ਆਪਾਂ ਸੂਈ ਨੂੰ ਲੈ ਕੇ ਜਾਣਾ। ਠੀਕ ਹੈ, ਤਾਂ ਫਿਰ ਆਪਾਂ ਉਸੇ ਸੂਈ ਸੌਰੀ ਉਸੇ ਧਾਗੇ ਦੇ ਆਪਾਂ ਨੀਚੇ ਦੀ ਐਂਡ ਸੈਕਿੰਡ, ਫਿਰ ਆਪਾਂ ਦੋਵਾਂ ਦੇ ਨੀਚੇ ਦੀ ਲੈ ਕੇ ਜਾਣਾ ਸੂਈ ਨੂੰ। ਠੀਕ ਹੈ, ਇਸ ਤਰੀਕੇ ਨਾਲ। ਫਿਰ then ਅੱਗੇ ਆਪਾਂ ਜਿਹਦੀ ਸੈਕਿੰਡ ਵਾਲੀ ਸੀ ਉਹਦੇ ਐਂਡ ਥਰਡ ਵਾਲੀ ਦੇ ਨੀਚੇ ਹੁੰਦੀ। ਠੀਕ ਹੈ, ਹੁਣ ਥਰਡ ਵਾਲੀ ਅਤੇ ਫੋਰਥ ਵਾਲੀ, then fourth ਅਤੇ ਫਿਫਥ ਵਾਲੀ। ਠੀਕ ਹੈ, ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਕਰਦੇ ਜਾਣਾ। ਹੁਣ ਫਿਫਥ ਐਂਡ ਸਿਕਸ ਦੋਨਾਂ ਦੇ ਨੀਚੇ ਦੀ, then ਆਪਾਂ ਸਿਕਸ ਅਤੇ ਸੈਵਨਥ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ। ਹੁਣ ਸੈਵਨਥ ਐਂਡ ਫਸਟ, ਠੀਕ। ਹੁਣ ਇੱਥੋਂ ਤੱਕ ਬਣ ਗਿਆ। ਹੁਣ ਇਹਨੂੰ ਰਿਪੀਟ ਕਰਨਾ। ਦੇਖੋ, ਫਸਟ ਵਾਲੇ ਦੇ ਨੀਚੇ ਦੀ ਆ ਗਈ। ਹੁਣ ਪਹਿਲਾਂ ਫਸਟ ਦੇ ਅਤੇ ਸੈਕਿੰਡ ਦੇ ਨੀਚੇ ਦੀ, ਠੀਕ ਹੈ, ਫਿਰ ਸੈਕਿੰਡ ਅਤੇ ਥਰਡ ਦੇ ਨੀਚੇ ਦੀ, then third ਅਤੇ ਫੋਰਥ ਦੇ ਨੀਚੇ ਦੀ। ਇਸੇ ਤਰੀਕੇ ਨਾਲ ਹੀ ਪਹਿਲਾਂ ਆਪਾਂ ਜਿਹੜੀ ਆਪਾਂ ਧਾਗੇ ਦੇ ਨੀਚੇ ਦੀ ਆਪਾਂ ਨੀਡਲ ਨੂੰ ਲੰਘਾਉਂਦੇ ਹਾਂ ਉਹ ਤੋਂ, ਠੀਕ ਹੈ, ਦੁਬਾ ਸੈਕਿੰਡ ਵਾਲੀ ਦੇ ਉਹਦੇ ਦੁਬਾਰਾ ਫੇਰ ਲੰਘਾਉਣਾ। ਜਿੱਦਾਂ ਆਹ ਦੇਖ ਸਕਦੇ ਹੋ ਤੁਸੀਂ, ਆਹ ਆਪਣੇ ਫਿਫਥ ਦੇ ਨੀਚੋਂ ਦੀ ਆ ਗਿਆ, then six ਦੇ ਨੀਚੋਂ, ਠੀਕ ਹੈ, ਦੋਨਾਂ ਦੇ ਵਿੱਚੋਂ। ਹੁਣ ਸਿਕਸ ਦੇ ਨੀਚੋਂ ਪਹਿਲਾਂ ਲੰਘਾਇਆ ਸੀ, ਦੁਬਾਰਾ ਫਿਰ ਸਿਕਸ ਦੇ ਨੀਚੋਂ, then seventh, ਠੀਕ ਹੈ। ਹੁਣ ਸੈਵਨਥ ਦੇ ਨੀਚੇ ਲੰਘਿਆ ਹੋਇਆ, ਫਿਰ ਦੁਬਾਰਾ ਤੋਂ ਲੰਘਾਤਾ, ਫਿਰ ਫਸਟ ਦੇ ਨੀਚੇ। ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਰਿਪੀਟ ਕਰਦੇ ਜਾਣਾ ਸਰਕਲ ਨੂੰ, ਠੀਕ ਹੈ। ਤਾਂ ਐਵੇਂ ਇਹਨੂੰ ਕੰਪਲੀਟ ਕਰ ਲਾਂਗੇ ਆਪਾਂ। ਜ਼ਿਆਦਾ ਲੂਜ਼ ਨਾ ਰੱਖਿਓ, ਜ਼ਿਆਦਾ ਟਾਈਟ ਨਾ ਕਰਿਓ। ਟਾਈਟ ਕਰਾਂਗੇ ਤਾਂ ਹੋਰ ਹੀ ਬਣ ਜਾਏਗਾ, ਇਕੱਠਾ ਜਿਹਾ ਹੋ ਜਾਏਗਾ। ਜੇਕਰ ਲੂਜ਼ ਰੱਖਾਂਗੇ ਤਾਂ ਉਹ ਫਿਨਿਸ਼ਿੰਗ ਜਿਹੀ ਨਹੀਂ ਆਏਗੀ, ਠੀਕ ਹੈ। ਤਾਂ ਇਸ ਤਰੀਕੇ ਨਾਲ ਇਹਨੂੰ ਆਪਾਂ ਕੰਪਲੀਟ ਕਰਦੇ ਜਾਣਾ, ਠੀਕ ਹੈ ਜੀ। ਇਹ ਵੀ ਬਹੁਤ ਸੋਹਣੀ ਲੁੱਕ ਹੁੰਦੀ ਹੈ ਇਹਦੀ ਫਲਾਰ ਦੀ, ਜਦੋਂ ਆਪਾਂ ਇਹਨੂੰ ਬਣਾਉਂਦੇ ਹਾਂ। ਇਹ ਆਪਣੀ ਫਲਾਰ ਸੀਰੀਜ਼ ਚੱਲ ਰਹੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ। ਪਹਿਲਾਂ ਆਪਾਂ ਫੋਰ ਫਲਾਰਸ ਦੀ ਵੀਡੀਓ ਪਾਈ ਹੋਈ ਹੈ, then ਆਪਾਂ ਹੁਣ ਫਿਰ ਆਪਾਂ ਫੋਰ ਫਲਾਰਸ ਜਿਹੜੇ ਬਣਾ ਕੇ ਇਹਦੀ ਵੀਡੀਓ ਪਾਵਾਂਗੇ। ਇੱਦਾਂ ਹੀ ਅੱਗੇ ਆਪਾਂ ਜਿੰਨੇ ਵੀ ਫਲਾਰ ਬਣਾਵਾਂਗੇ, ਆਪਾਂ ਫੋਰ ਫਲਾਰਸ ਦੀ ਵੀਡੀਓ ਬਣਾਇਆ ਕਰਾਂਗੇ ਅਤੇ ਆਪਾਂ ਅਪਲੋਡ ਕਰਿਆ ਕਰਾਂਗੇ, ਕਿਉਂਕਿ ਜ਼ਿਆਦਾ ਫਲਾਰਸ ਦੀ ਵੀਡੀਓ ਬਣਾਉਂਦੇ ਹਾਂ ਤਾਂ ਉਹ ਥੋੜ੍ਹੀ ਜ਼ਿਆਦਾ ਲੰਬੀ ਹੋ ਜਾਂਦੀ ਹੈ, ਤਾਂ ਤੁਹਾਨੂੰ ਤੁਸੀਂ ਵੀ ਬੋਰ ਹੋ ਸਕਦੇ ਹੋ ਸਿੱਖਣ ਵੇਲੇ। ਅਗਰ ਥੋੜ੍ਹੇ ਥੋੜ੍ਹੇ ਹੋਣਗੇ ਤਾਂ ਉਹ ਤੁਹਾਨੂੰ ਪ੍ਰੈਕਟਿਸ ਕਰਨੀ ਵੀ ਸੌਖੀ ਆ। ਜਦੋਂ ਤੱਕ ਆਪਣੀ ਦੂਸਰੀ ਵੀਡੀਓ ਆਵੇਗੀ, ਉਦੋਂ ਤੱਕ ਤੁਸੀਂ ਆਪਦੇ ਜਿਹੜੇ ਪਹਿਲਾਂ ਆਪਣੀ ਵੀਡੀਓਜ਼ ਪਾਈਆਂ ਹੋਈਆਂ ਉਹ ਫਲਾਰਸ ਸਿੱਖ ਕੇ ਉਹਨਾਂ ਦੀ ਪ੍ਰੈਕਟਿਸ ਕਰ ਸਕਦੇ ਹੋ ਨੈਕਸਟ ਵੀਡੀਓ ਦੇ ਆਉਣ ਤੱਕ, ਠੀਕ ਹੈ। ਅਤੇ ਤੁਸੀਂ ਪ੍ਰੈਕਟਿਸ ਜ਼ਰੂਰ ਕਰਿਆ ਕਰੋ। ਜੋ ਵੀ ਤੁਸੀਂ ਸਿੱਖਦੇ ਹੋ, ਇਕੱਲਾ ਆਪਾਂ ਦੇਖਣ ਨਾਲ ਹੀ ਨਹੀਂ ਆਪਾਂ ਚੀਜ਼ ਨੂੰ ਸਿੱਖ ਸਕਦੇ, ਉਹਦੀ ਪ੍ਰੈਕਟਿਸ ਵੀ ਜ਼ਰੂਰੀ ਹੈ। ਜੇਕਰ ਪ੍ਰੈਕਟਿਸ ਹੀ ਨਹੀਂ ਕਰੋਗੇ ਤਾਂ ਉਹ ਚੀਜ਼ ਆਵੇਗੀ ਨਹੀਂ। ਜਿੰਨਾ ਚਿਰ ਆਪਾਂ ਹੱਥ ਨਾਲ ਟਰਾਈ ਨਹੀਂ ਨਾ ਕਰਦੇ, ਉਨਾ ਚਿਰ ਆਪਣਾ ਹੱਥ ਦੀ ਸਫਾਈ ਨਹੀਂ ਆਵੇਗੀ ਅਤੇ ਨਾ ਹੀ ਆਪਣੇ ਤੋਂ ਉਸ ਤਰੀਕੇ ਨਾਲ ਸਿੱਖਿਆ ਜਾਵੇਗਾ, ਠੀਕ ਹੈ। ਤਾਂ ਜ਼ਰੂਰ ਉਹਨੂੰ ਟਰਾਈ ਕਰਿਆ ਕਰੋ ਤਾਂ ਜੋ ਤੁਸੀਂ ਵਧੀਆ ਤਰੀਕੇ ਨਾਲ ਉਹਨੂੰ ਕੰਪਲੀਟ ਕਰ ਸਕੋ, ਠੀਕ ਹੈ ਜੀ। ਇਸੇ ਤਰੀਕੇ ਨਾਲ ਹੀ ਇਹਨੂੰ ਆਪਾਂ ਰਿਪੀਟ ਕਰਦੇ ਜਾਵਾਂਗੇ ਅਤੇ ਇਹ ਆਪਣਾ ਜਿਹੜਾ ਹੈਗਾ ਇਹਨੂੰ ਫਿਨਿਸ਼ ਕਰ ਲਾਂਗੇ, ਤਾਂ ਬਹੁਤ ਹੀ ਸੋਹਣਾ ਜਿਹੜਾ ਹੈਗਾ ਬਣ ਕੇ ਰੈਡੀ ਹੋ ਜਾਏਗਾ ਇਹ।
ਵੀਡੀਓ ਵਧੀਆ ਲੱਗੀ, ਤੁਹਾਨੂੰ ਕਿਹੜਾ ਫਲਾਰ ਪਸੰਦ ਆਇਆ ਉਹ ਜ਼ਰੂਰ ਦੱਸਿਓ, ਜਿਹੜਾ ਕਿਹੜਾ ਤੁਹਾਨੂੰ ਈਜ਼ੀ ਲੱਗਿਆ ਉਹ ਦੱਸਿਓ ਕਮੈਂਟ ਦੇ ਵਿੱਚ। ਹੋਰ ਤੁਸੀਂ ਜੋ ਵੀ ਸਟਿਚ ਸਿੱਖਣਾ ਚਾਹੁੰਦੇ ਹੋ ਜਿਸ ਤਰ੍ਹਾਂ ਦਾ ਵੀ, ਜਾਂ ਫਿਰ ਤੁਹਾਨੂੰ ਡਿਜ਼ਾਇਨ ਸਿੱਖਣੇ ਆ, ਤੁਸੀਂ ਟਰੇਸ ਕਰਨੀ ਸਿੱਖਣੀ ਆ, ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਮਬਰੋਇਡਰੀ ਸਿੱਖਣੀ ਹੈ, ਤਾਂ ਉਹਦੇ ਰਿਲੇਟਡ ਤੁਸੀਂ ਕਮੈਂਟ ਕਰਿਓ। ਆਪਾਂ ਜਲਦੀ ਹੀ ਉਸ ਚੀਜ਼ 'ਤੇ ਆਪਾਂ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਤਾਂ ਆਪਣੀਆਂ ਜਿਹੜੀਆਂ ਪਹਿਲਾਂ ਵਾਲੀਆਂ ਵੀਡੀਓਜ਼ ਆ ਉਹਨਾਂ ਨੂੰ ਵੀ ਜ਼ਰੂਰ ਦੇਖਿਓ ਜਾ ਕੇ, ਜੇਕਰ ਤੁਸੀਂ ਸਟਾਰਟਿੰਗ ਤੋਂ ਸਿੱਖਣਾ ਚਾਹੁੰਦੇ ਹੋ। ਜੇਕਰ ਤੁਹਾਨੂੰ ਬਿਲਕੁਲ ਵੀ ਨਹੀਂ ਪਤਾ ਹੈਗਾ ਐਮਬਰੋਇਡਰੀ ਬਾਰੇ, ਤਾਂ ਉਹ ਤੁਸੀਂ ਸਟਾਰਟਿੰਗ ਤੋਂ ਜਿਹੜੀਆਂ ਹੈਗੀਆਂ ਸਿੱਖ ਸਕਦੇ ਹੋ। ਬਿਗਨਰ ਹੋ ਬਿਲਕੁਲ, ਤਾਂ ਉਹ ਤੁਹਾਡੇ ਲਈ ਵੀਡੀਓਜ਼ ਬਹੁਤ ਯੂਜ਼ਫੁਲ ਰਹਿਣਗੀਆਂ। ਠੀਕ ਹੈ, ਤਾਂ ਤੁਸੀਂ ਇਹਨਾਂ ਨੂੰ ਇੱਧਰੋਂ ਆਪਣਾ ਥੋੜ੍ਹਾ ਜਿਹਾ ਲੂਜ਼ ਹੋ ਗਿਆ ਸੀ, ਇਹਨੂੰ ਆਪਾਂ ਟਾਈਟ ਕਰ ਲੈਂਦੇ ਹਾਂ ਇਸ ਤਰੀਕੇ ਨਾਲ। ਠੀਕ ਹੈ, ਤਾਂ ਇਹ ਆਪਣਾ ਕੰਪਲੀਟ ਹੋ ਚੁੱਕਾ ਆਲਮੋਸਟ। ਠੀਕ ਹੈ, ਇੱਧਰੋਂ ਇਸ ਤਰੀਕੇ ਨਾਲ ਆਪਾਂ ਇਹਨੂੰ ਐਂਡ ਕਰਦੇ ਰਵਾਂਗੇ। ਠੀਕ ਹੈ, ਬਿਲਕੁਲ ਐਂਡਿੰਗ ਤੱਕ, ਜਿੱਥੋਂ ਆਪਾਂ ਸਟਾਰਟਿੰਗ ਕੀਤੀ ਸੀ ਉੱਥੇ ਜਾ ਕੇ ਇਹਦਾ ਆਪਾਂ ਐਂਡ ਕਰ ਦਾਂਗੇ। ਇੱਥੇ ਆਪਾਂ ਕਰਤਾ ਐਂਡ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੀ ਇਹਦੀ ਆਪਣੀ ਫਲਾਰ ਦੀ ਲੁੱਕ ਆ ਜੋ ਆਵੇਗੀ। ਠੀਕ ਹੈ ਜੀ, ਇੱਥੋਂ ਆਪਣਾ ਥੋੜ੍ਹਾ ਜਿਹਾ ਲੂਜ਼ ਹੋ ਗਿਆ, ਤੁਸੀਂ ਦੇਖ ਸਕਦੇ ਹੋ, ਬਟ ਓਕੇ ਹੈ। ਅੱਗੇ ਆਪਾਂ ਸਿੱਖਾਂਗੇ ਜੀ ਫੋਰਥ ਫਲਾਰ। ਠੀਕ ਹੈ, ਇਹ ਆਪਣਾ ਅੱਜ ਦੀ ਵੀਡੀਓ ਦਾ ਫੋਰਥ ਫਲਾਰ ਆ। ਤਾਂ ਉਸੇ ਤਰੀਕੇ ਨਾਲ ਆਪਾਂ ਡਰੋ ਕਰ ਰੱਖਿਆ ਇਹਨੂੰ, ਲਾਈਨਸ ਬਣਾਈਆਂ ਹੋਈਆਂ ਰਾਊਂਡ ਸ਼ੇਪ ਬਣਾ ਕੇ, ਤੇ ਸੈਂਟਰ 'ਚ ਥੋੜ੍ਹਾ ਜਿਹਾ ਆਪਾਂ ਜਗ੍ਹਾ ਛੱਡਣੀ ਆ। ਇਹਨੂੰ ਆਪਾਂ ਬਣਾਵਾਂਗੇ ਜੀ ਸਾਟਨ ਸਟਿਚ ਦੇ ਨਾਲ। ਤੁਸੀਂ ਦੇਖ ਸਕਦੇ ਹੋ ਸੈਂਟਰ 'ਚੋਂ ਆਪਾਂ ਨੀਡਲ ਨੂੰ ਕੱਢਣਾ, then ਉੱਪਰ ਆਪਣੇ ਜਿੱਥੇ ਸਰਕਲ ਫਿਨਿਸ਼ ਹੁੰਦਾ ਉੱਥੇ ਲਿਜਾ ਕੇ ਆਪਾਂ ਸਟਿਚ ਨੂੰ, ਸੂਈ ਨੂੰ ਨੀਚੇ ਲੈ ਜਾਣਾ। ਠੀਕ ਹੈ, ਤਾਂ ਨੀਚੋਂ ਫਿਰ ਆਪਾਂ ਇਸੇ ਤਰੀਕੇ ਨਾਲ ਹੀ ਨਾਲੋਂ ਹੀ ਚੱਕਣਾ ਅਤੇ ਨਾਲ ਹੀ ਉੱਪਰ ਆਪਾਂ ਨੀਚੇ ਕੱਢ ਦੇਣਾ। ਠੀਕ ਹੈ, ਇਸ ਤਰੀਕੇ ਨਾਲ। ਹੁਣ ਆਪਾਂ ਇਹਦੀ ਦੂਸਰੀ ਸਾਈਡ 'ਤੇ, ਠੀਕ ਹੈ, ਕੱਢ ਲਾਂਗੇ ਨਾਲੋਂ ਹੀ, then ਨੀਚੇ ਆਪਾਂ ਸੂਈ ਨੂੰ ਲੈ ਜਾਵਾਂਗੇ, ਠੀਕ ਹੈ। ਤਾਂ ਆਪਾਂ ਤਿੰਨ ਸਟਿਚ ਪਾਵਾਂਗੇ ਸਾਟਿਨ ਸਟਿਚ ਦੇ, ਤਾਂ ਇਹਦੇ ਨਾਲ ਆਪਾਂ ਇਹ ਫਲਾਰ ਆ ਜਿਹੜਾ ਉਹ ਕੰਪਲੀਟ ਕਰ ਲਾਂਗੇ। ਜਿੰਨੀਆਂ ਆਪਾਂ ਲਾਈਨਸ ਬਣਾਈਆਂ ਹੋਈਆਂ, ਠੀਕ ਹੈ, ਸਰਕਲ ਦੇ ਵਿੱਚ, ਉਨੀਆਂ ਨੂੰ ਹੀ ਆਪਾਂ ਬਣਾ ਲਾਂਗੇ, ਠੀਕ ਹੈ ਜੀ। ਦੇਖੋ ਇੱਦਾਂ ਪਹਿਲਾਂ ਆਪਾਂ ਸੈਂਟਰ 'ਚੋਂ ਕੱਢਣਾ ਨੀਡਲ ਨੂੰ, ਠੀਕ ਹੈ, then ਆਪਾਂ ਉੱਪਰ ਲੈ ਕੇ ਤੁਸੀਂ ਇਸ ਤਰੀਕੇ ਨਾਲ ਨਾਲੋਂ ਵੀ ਚੱਕ ਸਕਦੇ ਹੋ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਇੱਧਰ ਗੈਪ ਰਹਿ ਗਿਆ, ਤਾਂ ਇਹ ਹੁਣ ਆਪਾਂ ਇਹਨੂੰ ਨੀਚੇ ਕੱਢ ਲਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਗੈਪ ਨਹੀਂ ਛੱਡਣਾ ਬਿਲਕੁਲ ਵੀ, ਠੀਕ ਹੈ। ਸੋ ਹੋ ਸਕੇ ਨਾਲੋਂ ਹੀ ਤੁਸੀਂ ਇਹਨੂੰ ਚੱਕਦੇ ਜਾਓ। ਤਾਂ ਹੁਣ ਆਪਾਂ ਇੱਧਰੋਂ ਨੀਚੋਂ ਹੀ ਜਿਹੜਾ ਹੈਗਾ ਸੂਈ ਨੂੰ ਆਪਾਂ ਕੱਢਾਂਗੇ ਤੇ ਇਹਨੂੰ ਉੱਪਰ ਨਾਲ ਹੀ ਨੀਚੇ ਲੈ ਕੇ ਜਾਵਾਂਗੇ, ਠੀਕ ਹੈ। ਹਾਂ, ਹੁਣ ਇੱਧਰੋਂ ਆਪਾਂ ਦੇਖੋ, ਇੱਧਰੋਂ ਆਪਾਂ ਸਾਈਡ ਤੋਂ ਕੱਢ ਸਕਦੇ, ਬਿਲਕੁਲ ਨਾਲ ਹੀ ਕੱਢਣਾ, ਠੀਕ ਹੈ। ਤਾਂ ਇਸ ਤਰੀਕੇ ਨਾਲ ਇਹਨੂੰ ਨੀਚੇ ਲੈ ਜਾਵਾਂਗੇ, ਠੀਕ ਹੈ। ਤਾਂ ਇਸ ਤਰੀਕੇ ਨਾਲ ਆਪਾਂ ਸਾਰਾ ਜਿਹੜਾ ਹੈਗਾ ਫਲਾਰ ਉਹਨੂੰ ਕਰ ਲਾਂਗੇ ਕੰਪਲੀਟ। ਤਾਂ ਦੇਖਦੇ ਹਾਂ, ਤਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਉਹ ਕੰਪਲੀਟ ਕਰ ਲੈਂਦੇ ਹਾਂ, ਠੀਕ ਹੈ। ਬਹੁਤ ਹੀ ਈਜ਼ੀ ਆ। ਆਪਾਂ ਜੋ ਵੀ ਆਪਾਂ ਸਾਰੇ ਫਲਾਵਰਸ ਬਣਾ ਰਹੇ ਹਾਂ, ਠੀਕ ਹੈ, ਇਹਨੂੰ ਆਪਾਂ ਹੈਵੀ ਡਿਜ਼ਾਈਨ ਬਣਾਉਣ ਦੇ ਲਈ ਵੀ ਯੂਜ਼ ਕਰ ਸਕਦੇ ਹਾਂ। ਐਂਡ ਸਮਰ ਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਕਿ ਲਾਈਟ ਵੇਟ ਜਿਹੜਾ ਹੈਗਾ ਸੂਟ ਪਾ ਕੇ ਆਪਾਂ ਨੂੰ ਵਧੀਆ ਲੱਗਦਾ, ਤਾਂ ਆਪਾਂ ਸਿੰਪਲ ਜਿਹੇ ਜਿਹੜੇ ਹੈਗੇ ਆ ਫਲਾਰ ਜਿਹੜੇ ਬਣਾ ਕੇ ਕਿਤੇ ਨਾ ਕਿਤੇ ਵੀ ਉਹਨੂੰ ਆਪਾਂ ਡੈਕੋਰੇਟ ਕਰ ਸਕਦੇ ਹਾਂ ਆਪਣੇ ਸੂਟ ਨੂੰ, ਤਾਂ ਬਹੁਤ ਹੀ ਸੋਹਣੀ ਲੁੱਕ ਆਉਂਦੀ ਹੈ। ਤੁਸੀਂ ਆਪਣੇ ਸੂਟ ਦੇ ਕਲਰ ਦੇ ਅਕੋਰਡਿੰਗ ਕਲਰ ਕੰਬੀਨੇਸ਼ਨ ਥਰੈਡ ਦਾ ਕਰ ਸਕਦੇ ਹੋ, ਤਾਂ ਬਹੁਤ ਹੀ ਸੋਹਣੀ ਜਿਹੜੀ ਲੁੱਕ ਬਣ ਕੇ ਉਹ ਰੈਡੀ ਹੋ ਜਾਂਦੀ ਹੈ। ਅਤੇ ਇਹ ਆਪਣਾ ਫਲਾਰ ਆ ਜਿਹੜਾ ਬਣ ਕੇ ਹੋ ਚੁੱਕਿਆ ਰੈਡੀ, ਅਤੇ ਸੈਂਟਰ ਦੇ ਵਿੱਚ ਆਪਾਂ ਕੀ ਲਗਾ ਤਾ ਹੈਗਾ ਨੋਟ ਵਰਕ, ਠੀਕ ਹੈ। ਤਾਂ ਆਪਾਂ ਅੱਜ ਫੋਰ ਫਲਾਰ ਸਿੱਖਿਆ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇਕਰ ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇਕਰ ਤੁਸੀਂ ਨਵੇਂ ਹੋ ਤਾਂ ਸਪੋਰਟ ਕਰਿਓ। ਤੁਹਾਡੀ ਸਪੋਰਟ ਨਾਲ, ਠੀਕ ਹੈ, ਮੈਨੂੰ ਮੋਟੀਵੇਸ਼ਨ ਮਿਲਦੀ ਹੈ ਅਤੇ ਆਪਾਂ ਹੋਰ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। Thank you for watching.